ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਦਿ ਕਾਲ ਤੋਂ ਜਿਹੜੇ ਪੁਰਾਣੇ ਪੁਰਾਤਨ ਧਰਮ ਚੱਲੇ ਆਉਂਦੇ ਸਨ, ਚਾਹੇ ਮੁਸਲਮਾਨ ਹੋ, ਮੁਸਲਮਾਨ ਇਸਲਾਮ ਧਰਮ ਹੋਵੇ, ਚਾਹੇ ਹਿੰਦੂ ਧਰਮ ਹੋਵੇ, ਪਾਰਸੀ ਹੋਵੇ ਜਾਂ ਈਸਾਈ ਹੋਵੇ, ਜਾਂ ਜਿੰਨੇ ਵੀ ਉਸ ਸਮੇਂ ਤੋਂ ਧਰਮ ਆਦਿ ਤੋਂ ਚੱਲੇ ਆਉਂਦੇ ਨੇ, ਉਹਨਾਂ ਦੇ ਜਿਹੜੇ ਧਾਰਮਿਕ ਗ੍ਰੰਥ ਨੇ, ਕੁਰਾਨ ਸ਼ਰੀਫ, ਅੰਜੀਰ, ਤੰਬੂ ਤ ਜੰਬੂਰ ਜਾਂ ਬਾਈਬਲ ਜਾਂ ਰਾਮਾਇਣ ਜਾਂ ਮਹਾਭਾਰਤ ਜਾਂ ਹੋਰ ਵੀ ਅਨੇਕ ਤਰ੍ਹਾਂ ਦੇ ਗ੍ਰੰਥ ਨੇ ਜਿਹੜੇ ਉਸ ਸਮੇਂ ਦੇ ਸਮਕਾਲੀ ਧਰਮ ਚੱਲੇ ਆ ਰਹੇ ਨੇ, ਉਹਨਾਂ ਨੇ ਕਿਸੇ ਵੀ ਗ੍ਰੰਥ ਦੇ ਵਿੱਚ ਆਪਣੇ ਨਾਲ ਦੇ ਸਮਕਾਲੀ ਧਰਮ ਬਾਰੇ ਕੁਝ ਨਹੀਂ ਲਿਖਿਆ, ਕੋਈ ਸੇਧ ਨਹੀਂ ਬਖਸ਼ੀ। ਪਰ ਧੰਨ ਹੈ ਵਾਰਨੇ ਬਲਿਹਾਰੇ ਜਾਈਏ ਆਪਣੇ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ, ਜਿਨ੍ਹਾਂ ਨੇ ਆਪਣੇ ਸਮਕਾਲੀ ਜਿੰਨੇ ਵੀ ਕੋਈ ਜਮਾਤਾਂ ਸਨ ਜਾਂ ਕੋਈ ਧਰਮ ਸਨ, ਸਾਰਿਆਂ ਬਾਰੇ ਮਹਾਰਾਜ ਨੇ ਸੇਧ ਬਖਸ਼ੀ ਹੈ। ਜੇ ਕੋਈ ਮੁਸਲਮਾਨ ਆਣ ਕੇ ਪੁੱਛ ਲਵੇ, ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀਓ ਤੁਸੀਂ ਦੱਸੋ ਵੀ ਮੁਸਲਮਾਨ ਕਿੱਦਾਂ ਦਾ ਹੋਣਾ ਚਾਹੀਦਾ, ਅਤੇ ਉਹਨੂੰ ਮੁਸਲਮਾਨ ਕਿਵੇਂ ਦਾ ਹੋਣਾ ਚਾਹੀਦਾ ਉਹਦੇ ਬਾਰੇ ਵਿਚਾਰ ਮਹਾਰਾਜ ਦੱਸ ਦੇਣਗੇ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ, ਜਾਂ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸਰਮ ਸੁੰਨਤ ਸੀਲ ਰੋਜਾ ਉਹ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ ਤਸਬੀਹ ਸਾਹ ਤਿਸ ਭਾਵ ਸੀ ਨਾਨਕ ਰੱਖੇ ਲਾਜ। ਜੇ ਵਿੱਚ ਬਹੁਤ ਨੇ, ਬੜੇ ਸ਼ਬਦ ਨੇ ਵੀ ਮਹਾਰਾਜ ਤੋਂ ਜੇ ਕੋਈ ਮੁਸਲਮਾਨ ਪੁੱਛੇ ਵੀ ਮਹਾਰਾਜ ਤੁਸੀਂ ਦੱਸੋ ਵੀ ਮੁਸਲਮਾਨ ਕਿੱਦਾਂ ਦਾ ਹੋਣਾ ਚਾਹੀਦਾ, ਤੇ ਮੁਸਲਮਾਨ ਕਹਾਵਣ ਮੁਸ਼ਕਲ, ਜੇ ਹੋਏ ਤਾਂ ਮੁਸਲਮਾਨ ਕਹਾਵੇ। ਮਹਾਰਾਜ ਕਹਿੰਦੇ ਮੁਸਲਮਾਨ ਕਹਾਉਣਾ ਬੜਾ ਮੁਸ਼ਕਲ ਆ ਭਾਈ। ਜਿਵੇਂ ਸਿੱਖ ਨੂੰ ਕਹਿੰਦੇ ਨੇ ਨਾ ਸਿੱਖ ਹੋਣਾ ਬਹੁਤ ਮੁਸ਼ਕਲ ਆ, ਭੇਖ ਦਾ ਨਾਂ ਸਿੱਖ ਨਹੀਂ, ਇੱਦਾਂ ਉਹ ਕਹਿੰਦੇ ਮੁਸਲਮਾਨ ਕਹਾਉਣਾ ਬੜਾ ਮੁਸ਼ਕਲ ਆ, ਮੁਸਲਮਾਨ ਹੋਣਾ ਸੌਖੀ ਗੱਲ ਨਹੀਂ, ਜੇ ਹੋਏ ਤਾਂ ਮੁਸਲਮਾਨ ਕਹਾਵੇ, ਨਹੀਂ ਤਾਂ ਭੇਖ ਧਾਰਨ ਨੂੰ ਤਾਂ ਸਾਰੇ ਤੁਰੇ ਫਿਰਦੇ ਸੁੰਨਤ ਕਰਾ ਕੇ। ਸੋ ਮਹਾਰਾਜ ਬਲਿਹਾਰ ਜਾਈਏ, ਉਹਨਾਂ ਤੋਂ ਪੰਡਤ ਪੁੱਛ ਲਓ ਕਿੱਦਾਂ ਦਾ ਹੋਵੇ, ਉਹਨਾਂ ਤੋਂ ਸੰਨਿਆਸੀ ਪੁੱਛ ਲਓ ਕਿੱਦਾਂ ਦਾ ਹੋਵੇ। ਸੋ ਸੰਨਿਆਸੀ ਜੋ ਸਤਿਗੁਰ ਸੇਵੈ ਵਿੱਚੋਂ ਆਪ ਗਵਾਏ, ਸਾਧਨ ਭੋਜਨ ਕੀ ਆਸ ਨਾ ਕਰੇ ਅਚਿੰਤ ਮਿਲੇ ਸੋ ਪਾਏ। ਬਕੇ ਨਾ ਬੋਲੇ ਖਿਮਾ ਧਨ ਸੰਗ੍ਰਹਿ, ਅਚਿੰਤ ਮਿਲੇ ਸੋ ਪਾਏ, ਬਕੇ ਨਾ ਬੋਲੇ ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਤੇ ਲਾਸਟ ਵਿੱਚ ਜਾ ਕੇ ਕਹਿੰਦੇ ਧਨ ਹੀ ਗਿਰੀ ਧੰਨ ਗਿਰਹੀ ਸੰਨਿਆਸੀ ਜੋਗੀ ਜੋ ਹਰ ਚਰਣੀ ਚਿਤ ਲਾਏ। ਵਿਚਾਰ ਕਰਨ ਲੱਗੀਏ ਜੇ ਇਹਦੀ ਤਾਂ ਬਹੁਤ ਲੰਬਾ ਹੋ ਜਾਂਦਾ ਕੰਮ। ਜਾਣੀ ਜੋਗੀ ਕਿੱਦਾਂ ਦਾ ਹੋਣਾ ਚਾਹੀਦਾ, ਸੰਨਿਆਸੀ ਕਿੱਦਾਂ ਦਾ ਹੋਣਾ ਚਾਹੀਦਾ, ਅਤੇ ਉਸ ਵੇਲੇ ਕੀ ਢਕਵੰਜ ਚੱਲਦੇ ਸਨ, ਕਿਉਂਕਿ ਅਸਲ ਦੇ ਵਿੱਚ ਕੋਈ ਵੀ ਰੱਬ ਨਾਲ ਜੁੜਨ ਵਾਲੇ ਰਾਹ 'ਤੇ ਨਹੀਂ ਤੁਰਿਆ ਹੋਇਆ ਸੀ, ਭੇਖ ਹੀ ਧਾਰੇ ਹੋਏ ਸਨ। ਮਾਫ ਕਰਨਾ, ਅਸੀਂ ਵੀ ਹੁਣ ਨਾ ਜ਼ਿਆਦਾਤਰ ਸਾਡੇ ਵਿੱਚ ਵੀ ਭੇਖੀ ਨੇ, ਸਿਰਫ ਬਾਹਰੋਂ ਦੇਖਣ ਨੂੰ ਸਿੱਖ ਲੱਗਦੇ ਨੇ, ਗੁਰਮੁਖ ਲੱਗਦੇ ਨੇ, ਜਿੱਲੇ ਨਾਲ ਹੋ ਕੇ ਗੱਲਾਂ ਬਾਤਾਂ ਕਰਨ ਲੱਗੋ ਨਾ, ਉਹ ਹੀ ਧੂੰਆਂ, ਉਹ ਹੀ ਧੁਆਹਾਂ, ਉਹ ਹੀ ਕਾਲਕ ਸਾਰੀ ਅੰਦਰ ਜਿਹੜੀ ਆਮ ਸੰਸਾਰੀਆਂ ਵਿੱਚ ਹੁੰਦੀ ਆ, ਜਿਹੜੀ ਪਖੰਡੀਆਂ ਵਿੱਚ ਹੁੰਦੀ ਆ, ਉਹੀ ਗੱਲਾਂ ਬਾਤਾਂ ਮਾਇਆ ਦੀਆਂ ਸਾਰੀਆਂ, ਅੰਦਰਲੀ ਤਾਰ ਮਾਇਆ ਨਾਲ ਜੁੜੀ, ਉਹ ਬਾਹਰਲਾ ਪਹਿਰਾਵਾ ਸੰਤਾਂ ਵਾਲਾ, ਗੁਰਮੁਖਾਂ ਵਾਲਾ। ਤਦੇ ਤਦੇ ਫਰੀਦ ਜੀ ਨੇ ਕਿਹਾ, ਫਰੀਦਾ ਮੈਂ ਜਾਣਿਆ ਬਗ ਵੱਡ ਹੰਸ ਹੈ ਤਾਂ ਮੈਂ ਕੀਆ ਸੰਗ, ਜੇ ਜਾਣਾ ਬਗ ਬੱਪੜਾ ਜਨਮ ਨਾ ਭੇੜੀ ਅੱਗ। ਆਖਣ ਲੱਗੇ ਮੈਂ ਤਾਂ ਬਾਹਰਲਾ ਸਰੂਪ ਦੇਖ ਕੇ ਇਹਨੂੰ ਹੰਸ ਸਮਝਿਆ ਸੀ ਵੀ ਹੰਸ ਆ, ਗੁਰਮੁਖ ਬੰਦਾ ਆ, ਤਾਂ ਮੈਂ ਸੰਗਤ ਕਰ ਲਈ। ਤੇ ਜਿਹੜੇ ਨੇੜੇ ਜਾ ਕੇ ਦੇਖਿਆ ਉਹ ਹੀ ਡੱਡਾਂ ਮੱਛੀਆਂ ਖਾਣ ਵਾਲਾ ਬੰਗਲਾ ਹੀ ਨਿਕਲਿਆ। ਦੇਖਣ ਨੂੰ ਹੀ ਚਿੱਟਾ ਲੱਗਦਾ ਵੀ ਬੰਗਲਾ ਵੀ ਚਿੱਟਾ ਤੇ ਹੰਸ ਵੀ ਚਿੱਟਾ, ਰਹਿੰਦੇ ਵੀ ਦੋਨੇ ਪਾਣੀ 'ਚ, ਖੁਰਾਕ ਵੀ ਪਾਣੀ 'ਚ ਦੋਨਾਂ ਦੀ, ਤੇ ਲੇਕਿਨ ਬਿਰਤੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹੰਸ ਉਸੇ ਪਾਣੀ ਵਿੱਚੋਂ ਸੁੱਚੇ ਮੋਤੀ ਚੁਗਦਾ ਡੂੰਘੀ ਚੁੱਭੀ ਮਾਰ ਕੇ, ਤੇ ਬੰਗਲਾ ਕਿਨਾਰੇ 'ਤੇ ਖੜ੍ਹ ਕੇ ਝੂਠੀਆਂ ਸਮਾਧੀਆਂ ਲਾ ਕੇ ਇੱਕ ਲੱਤ 'ਤੇ ਖੜ੍ਹਾ ਹੋ ਕੇ ਡੱਡਾਂ ਮੱਛੀਆਂ ਦਾ ਜੀਆ ਘਾਤ ਕਰੀ ਜਾਂਦਾ। ਬਸ ਇਹੋ ਹੀ ਹਾਲ ਸਾਡਾ ਆ। ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਬਲਿਹਾਰੇ ਵਾਰਨੇ ਜਾਈਏ, ਜਿਨ੍ਹਾਂ ਤੋਂ ਜਿਹੜਾ ਸਵਾਲ ਪੁੱਛ ਲਈਏ ਉਸੇ ਸਵਾਲ ਦਾ ਉੱਤਰ ਦਿੰਦੇ ਨੇ। ਉਹਨਾਂ ਨੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਵੀ ਨਹੀਂ ਮੈਂ ਮੁਸਲਮਾਨ ਬਾਰੇ ਗੱਲ ਨਹੀਂ ਕਰਨੀ, ਨਹੀਂ ਮੈਂ ਹਿੰਦੂ ਬਾਰੇ, ਮੈਂ ਸੰਨਿਆਸੀ ਬਾਰੇ, ਮੈਂ ਜੈਨੀ ਬੋਧੀ ਬਾਰੇ ਮੈਂ ਗੱਲ ਨਹੀਂ ਕਰਨੀ, ਵੀ ਮੈਂ ਦੂਸਰੇ ਧਰਮਾਂ ਬਾਰੇ ਗੱਲ ਨਹੀਂ। ਨਹੀਂ, ਜਿਹੜਾ ਮਰਜ਼ੀ ਆਣ ਕੇ ਪੁੱਛ ਲਵੇ। ਮਹਾਰਾਜ ਕਹਿੰਦੇ ਭਾਈ ਤੂੰ ਆਪਣੇ ਧਰਮ ਵਿੱਚ ਪੱਕਾ ਹੋ, ਤੂੰ ਬ੍ਰਾਹਮਣ ਬਣ ਤੇ ਇੱਦਾਂ ਦਾ ਬਣ, ਤੂੰ ਸੰਨਿਆਸੀ ਬਣ ਤੇ ਇੱਦਾਂ ਦਾ ਬਣ, ਤੂੰ ਜੋਗੀ ਬਣ ਤੇ ਇੱਦਾਂ ਦਾ ਬਣ। ਇਹ ਨਹੀਂ ਕਿਹਾ ਵੀ ਤੂੰ ਸਿੱਖ ਬਣ। ਜਿਵੇਂ ਤੁਸੀਂ ਇਸਲਾਮ ਧਰਮ ਵਿੱਚ ਕਿਸੇ ਮਸਜਿਦ ਵਿੱਚ ਚੱਲ ਜਾਓ, ਮੌਲਵੀ ਕੋਲ ਚੱਲ ਜਾਓ, ਕੋਈ ਗੱਲ ਕਰੋ, ਪਹਿਲਾ ਹੀ ਸਵਾਲ ਇਹ ਰੱਖਣਗੇ ਵੀ ਤੂੰ ਸੁੰਨਤ ਕਰਾ ਲਾ। ਉਹ ਜੇ ਕਿਸੇ ਸੰਨਿਆਸੀ ਜੋਗੀ ਕੋਲ ਚੱਲ ਜਾਓ, ਕੋਈ ਸਵਾਲ ਪੁੱਛੋ, ਕਹੂਗਾ ਸਿਰ 'ਚ ਸੁਆਹ ਪਾ ਲਾ ਪਹਿਲਾਂ, ਜਾਂ ਸਿਰ ਖਿਲਾਰ ਲਾ। ਨਹੀਂ, ਮਹਾਰਾਜ ਨੇ ਜਿਵੇਂ ਬਾਬਾ ਪ੍ਰੇਮਾਨੰਦ ਵੀ ਹੈਗੇ ਨਾ, ਉਹ ਤੁਸੀਂ ਦੇਖੋ, ਉਹ ਉਹਨਾਂ ਕੋਲ ਜਿਹੜਾ ਮਰਜ਼ੀ ਚੱਲ ਜਾਵੇ, ਉਹ ਬਿਲਕੁਲ ਉਹੀ ਸਿੱਖਿਆ ਦਿੰਦੇ ਨੇ ਗੁਰੂ ਸਾਹਿਬਾਨ ਵਾਲੀ। ਆਖਣ ਲੱਗੇ ਤੂੰ ਆਪਣੇ ਧਰਮ ਵਿੱਚ ਪੱਕਾ ਹੋ ਭਾਈ, ਜੇ ਭਲਾ ਮੁਸਲਮਾਨ ਆ ਨਾ ਤਾਂ ਪੰਜ ਨਮਾਜ਼ਾਂ ਪੜ੍ਹ, ਪਰ ਨਮਾਜ਼ਾਂ ਦਿਖਾਵੇ ਦੀਆਂ ਨਾ ਹੋਣ, ਇੱਦਾਂ ਦੀਆਂ ਨਮਾਜ਼ਾਂ ਹੋਣ। ਉਹ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਵੀ ਕਿੱਦਾਂ ਦੀਆਂ ਨਮਾਜ਼ਾਂ ਹੋਣੀਆਂ ਚਾਹੀਦੀਆਂ। ਹਰ ਗੱਲ ਦਾ ਉੱਤਰ ਗੁਰੂ ਗ੍ਰੰਥ ਸਾਹਿਬ ਵਿੱਚ ਦਿੱਤਾ ਹੋਇਆ। ਧੰਨ ਨੇ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਉਹ ਸਿਰ ਸੁਆਹ ਉਹਨਾਂ ਦੇ ਜਿਹੜੇ ਐਸਾ ਗੁਰੂ ਗ੍ਰੰਥ ਸਾਹਿਬ ਛੱਡ ਕੇ ਤੇ ਕੱਚਿਆਂ ਮਗਰ ਤੁਰੇ ਫਿਰਦੇ ਨੇ। ਕੋਈ ਕਹਿੰਦਾ ਕੋਈ ਚਲੋ ਕੋਈ ਕਿਸੇ ਮਗਰ, ਕੋਈ ਕਿਸੇ ਮਗਰ ਤੁਰਿਆ ਫਿਰਦਾ। ਅਸੀਂ ਦੇਖਦੇ ਹਾਂ ਰੋਜ਼ ਨਿੱਤ ਦਿਹਾੜੇ ਦੇਖਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਸਿਰ ਪੱਗਾਂ 'ਚ ਸਿਰ ਫਸਾਏ ਹੋਏ ਨੇ ਤੇ ਤੁਰਿਆ ਕੋਈ ਈਸਾਈ ਮਸੀਹ ਵੱਲ ਨੂੰ ਤੁਰਿਆ ਆ, ਕੋਈ ਕਿਸੇ ਨੂਰ ਮਹਿਲੀ ਵੱਲ ਨੂੰ, ਕੋਈ ਦੇਹਧਾਰੀ ਮਗਰ ਤੁਰਿਆ ਆ, ਕੋਈ ਕਿਸੇ ਪਾਸੇ ਧਾਗਾ ਬਣਾਈ ਜਾਂਦਾ, ਕੋਈ ਮੁੰਦੀ ਪਾਈ ਜਾਂਦਾ। ਉਹ ਮਹਾਰਾਜ ਨੇ ਮਹਾਰਾਜ ਨੇ ਆਖਿਆ ਇਹਨਾਂ ਸਾਰੀਆਂ ਗੱਲਾਂ ਨੂੰ ਮਹਾਰਾਜ ਨੇ ਕਿਤੇ ਵੀ ਭੇਖ ਦਾ ਖੰਡਨ ਨਹੀਂ ਕੀਤਾ। ਦੂਸਰੇ ਧਰਮ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਤੂੰ ਸੰਨਿਆਸੀ ਵੀ ਚੰਗਾ ਆ, ਤੂੰ ਨੰਗਾ ਫਿਰਦਾ ਨਾ, ਨਗਨ ਫਿਰਤ ਰੰਗ ਏਕ ਕੇ ਉਹ ਸੋਭਾ ਪਾਏ, ਪਾਟ ਪਟੰਬਰ ਫਿਰਤਿਆਂ ਜਿਤ ਮਨ ਜਿਤ ਰਚ ਲੋਭਾਏ। ਆਖਣ ਲੱਗੇ ਜੇ ਕੋਈ ਨੰਗਾ ਵੀ ਫਿਰਦਾ ਨਾ ਪਰਮਾਤਮਾ ਦੇ ਰੰਗ ਵਿੱਚ, ਉਹਦੇ ਪਿਆਰ ਵਿੱਚ ਵਾ, ਤੇ ਨੰਗਾ ਹੀ ਫਿਰਦਾ, ਉਹ ਨੰਗਾ ਵੀ ਕਬੂਲ ਵਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਿੱਟਿਆ ਨਹੀਂ, ਉਹਨਾਂ ਖੰਡਨ ਨਹੀਂ ਕੀਤਾ ਵੀ ਨਗਨ ਨੂੰ ਨੰਗੇ ਨੂੰ ਰੱਬ ਨਹੀਂ ਮਿਲ ਸਕਦਾ, ਮਿਲ ਸਕਦਾ, ਪਰ ਜੇ ਉਹ ਪ੍ਰੇਮ ਪਰਮਾਤਮਾ ਦੇ ਪ੍ਰੇਮ ਵਿੱਚ ਨੰਗਾ ਫਿਰਦਾ ਤਾਂ, ਤਾਂ ਜੇ ਸਿਰਫ ਭੇਖ ਹੀ ਧਾਰਿਆ ਹੋਇਆ ਤਾਂ ਫੇਰ ਨਹੀਂ, ਫੇਰ ਨਹੀਂ। ਆਪਾਂ ਦੇਖਦੇ ਹਾਂ ਜਿੰਨੇ ਨੰਗੇ ਵੀ ਫਿਰਦੇ ਨਾ, ਭੇਖੀ ਫਿਰਦੇ ਆ, ਭੇਖੀ ਨੇ। ਸੋ ਮਹਾਰਾਜ ਕਹਿੰਦੇ ਹਰ ਗੱਲ ਦਾ ਉੱਤਰ ਮਹਾਰਾਜ ਨੇ ਦਿੱਤਾ। ਤੇ ਜਾਲ ਨਾਲ ਲਾਸਟ ਵਿੱਚ ਫਰੀਦ ਸਾਹਿਬ ਵੀ ਕਹਿੰਦੇ ਨਾ, ਫਰੀਦ ਸਾਹਿਬ ਨੇ ਕਿਸੇ ਵੀ ਭੇਖ ਦਾ ਕੋਈ ਉਹਦੀ ਨਾ ਗਰੰਟੀ ਨਹੀਂ ਲਈ, ਉਹਨੂੰ ਮਾਨਤਾ ਨਹੀਂ ਦਿੱਤੀ, ਮੰਡਨ ਨਹੀਂ ਕੀਤਾ, ਖੰਡਨ ਕੀਤਾ। ਆਖਣ ਲੱਗੇ ਪਾਰ ਪਟੋਲਾ ਧਜ ਕਰੀ ਕੰਬਲੜੀ ਪਹਿਰੇ, ਜਿੰਨੀ ਬੇਸੀ ਸੌ ਮਿਲੇ ਸਾਈ ਬੇਸ ਕਰਿਓ। ਆਖਣ ਲੱਗੇ ਜੇ ਮੈਂ ਹੇ ਵਾਹਿਗੁਰੂ, ਹੇ ਪ੍ਰਮਾਤਮਾ, ਜੇ ਤੂੰ ਭੇਖਾਂ 'ਚ ਹੀ ਮਿਲਦਾ ਆ ਨਾ, ਤੇ ਫਿਰ ਮੈਂ ਵੀ ਆਪਣੇ ਕੱਪੜੇ ਲਿਬਾਸ ਵਾ ਜਿਹੜਾ ਇਹ ਲਾਹ ਕੇ ਪਾੜ ਕੇ ਸਿੱਟ ਦੇਵਾਂ, ਲੀਰਾਂ ਕਰ ਦੇਵਾਂ ਤੇ ਆਪਣੀ ਪਾਟੀਓ ਕੰਬਲੀ ਜਿਹੜੀ ਕੋਈ ਮੈਲ ਦੀ ਭਰੀਓ ਕੰਬਲੀ ਆ ਉਹ ਉੱਤੇ ਲਪੇ ਲੈ ਲਵਾਂ, ਜਿੱਦਾਂ ਆਮ ਕਰਕੇ ਫਕੀਰ ਫਿਰਦੇ ਸੀ ਮੁਸਲਮਾਨਾਂ ਦੇ ਧਰਮ 'ਚ, ਹੁਣ ਵੀ ਫਿਰਦੇ ਗੰਦੇ ਮੰਦੇ ਜਿਹੇ ਕੱਪੜੇ ਪਾ ਕੇ, ਪਾਟੇ ਉਹ ਕੱਪੜੇ ਲੀਰਾਂ ਵਾਲੇ ਟੁਕੜੇ ਲਾ ਲਾ ਕੇ ਟਾਕੀਆਂ ਵਾਲੀਆਂ ਗੋਦੜੀਆਂ ਪਾਈਆਂ ਆ। ਉਹ ਮਹਾਰਾਜ ਕਬੀਰ ਫਰੀਦ ਸਾਹਿਬ ਕਹਿੰਦੇ ਫਰੀਦਾ ਪਾੜ ਪਟੋਲਾ ਧਜ ਕਰੀ, ਕਹਿੰਦੇ ਮੈਂ ਆਪਣੇ ਕੱਪੜੇ ਲਿਬਾਸ ਸੋਹਣਾ ਪਰ ਜਿਹੜਾ ਮੇਰਾ ਪਾਇਆ ਹੋਇਆ ਲਿਬਾਸ ਇਹਨੂੰ ਪਾੜ ਕੇ ਲੀਰਾਂ ਲੀਰਾਂ ਕਰਦੇ ਆ ਤੇ ਕੱਪ- ਕੰਬਲੜੀ ਪਹਿਰੇ, ਕਹਿੰਦੇ ਮੈਂ ਪਾਟੀਓ ਸੜੀਓ ਕੰਬਲੀ ਲਪੇਟ ਲਵਾਂ। ਤੇ ਆਖਣ ਲੱਗੇ ਜਿੰਨੀ ਬੇਸੀ ਸੌ ਮਿਲੇ ਸਾਈ ਵੇਸ ਕਰਿਓ। ਇੱਥੇ ਹੁਣ ਬੰਦਾ ਕਹਿੰਦੇ ਜੇ ਜੇ ਇਸ ਭੇਖ ਦੇ ਵਿੱਚ ਮੇਰਾ ਰੱਬ ਮਿਲ ਪਵੇ ਮੈਂ ਉਹੀ ਭੇਖ ਧਾਰਨ ਕਰਨ ਨੂੰ ਤਿਆਰ ਹਾਂ। ਹੁਣ ਇੱਥੇ ਮਹਾਰਾਜ ਕਹਿਣਾ ਸਾਨੂੰ ਫਰੀਦ ਸਾਹਿਬ ਇਹ ਚਾਹੁੰਦੇ ਨੇ, ਪਰ ਉਹਨਾਂ ਨੇ ਗੁਪਤ ਰੱਖ ਲਈ ਇਹ ਗੱਲ ਵਿੱਚੋਂ, ਲੱਭ- ਸਾਨੂੰ ਆਪ ਸਮਝਣੀ ਚਾਹੀਦੀ ਆ ਵੀ ਉੱਥੇ ਉਹ ਭੇਖ ਦਾ ਖੰਡਨ ਕਰ ਰਹੇ ਆ ਵੀ ਭੇਖਾਂ ਨਾਲ ਰੱਬ ਨਹੀਂ ਮਿਲਦਾ, ਨਹੀਂ ਤਾਂ ਮੈਂ ਵੀ ਉਹੀ ਭੇਖ ਧਾਰ ਲੈਣਾ, ਜੇ ਰੱਬ ਭੇਖ ਨਾਲ ਮਿਲਦਾ ਤਾਂ ਮੈਨੂੰ ਵੀ ਦੱਸ ਦਿਓ, ਮੈਂ ਕੰਬਲੀ ਪਾ ਲੈਣਾ, ਪਾਟੀਓ ਕੰਬਲੀ ਲਪੇਟ ਲੈਣਾ। ਇਸ ਗੱਲ ਨੂੰ ਖੋਲ੍ਹਦਿਆਂ ਹੋਇਆਂ ਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਜਾਚੀ ਇਹੋ ਗੱਲ ਵੀ ਕਿਤੇ ਸੰਗਤ ਦੇ ਵਿੱਚ ਭੁਲੇਖਾ ਨਾ ਰਹਿ ਜਾਵੇ, ਕਦੇ ਫਰੀਦ ਸਾਹਿਬ ਭੇਖ ਧਾਰਨ ਨੂੰ ਕਹਿੰਦੇ ਆ। ਤਾਂ ਮਹਾਰਾਜ ਨੇ ਨਾਲ ਹੀ ਟਿੱਪਣੀ ਕਰ ਦਿੱਤੀ ਗੁਰੂ ਅਮਰਦਾਸ ਮਹਾਰਾਜ ਨੇ, ਆਖਣ ਲੱਗੇ ਕਾਏ ਪਟੋਲਾ ਪਾੜਦੀ ਕੰਬਲੜੀ ਪਹਿਰੇ, ਘਰ ਹੀ ਬੈਠਿਆਂ ਸੌ ਮਿਲੈ ਜਾਂ ਨੀਅਤ ਰਾਸ ਕਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਹਿੰਦੇ ਭੇਖ ਧਾਰਨ ਦੀ ਲੋੜ ਨਹੀਂ, ਕਿਉਂ ਆਪਾਂ ਕੱਪੜੇ ਪਾੜਨੇ, ਕਿਉਂ ਸੋਹਣਾ ਲਿਬਾਸ ਪਾੜਨਾ ਪਾੜਨਾ ਲੀਰਾਂ ਲੀਰਾਂ ਕਰਨਾ ਤੇ ਨਾਲ ਸੜੀਓ ਕੰਬਲੀ ਲਪੇਟਣੀ, ਆਪਣੇ ਦੁਆਲੇ ਗੰਦੇ ਮੰਦੇ ਰਹਿਣਾ, ਕਿਉਂ ਬਈ ਕਿਉਂ? ਕਾਹੇ ਪਟੋਲਾ ਪਾੜਦੀ ਕੰਬਲੜੀ ਪਹਿਰੇ। ਤਾਂ ਮਹਾਰਾਜ ਫੇਰ ਕਰਨਾ ਕੀ ਚਾਹੀਦਾ? ਆਖਣ ਲੱਗੇ ਘਰ ਹੀ ਬੈਠਿਆਂ ਛੋਹ ਮਿਲੇ, ਛੋਹ ਨਾਮ ਪਤੀ ਦਾ ਆ ਪ੍ਰਮਾਤਮਾ ਦਾ। ਆਖਣ ਲੱਗੇ ਹੇ ਭਾਈ ਜੀਵ ਇਸਤਰੀਏ, ਤੂੰ ਆਪਣੇ ਘਰ ਦੇ ਵਿੱਚ ਹਿਰਦੇ ਘਰ ਵਿੱਚ ਟਿਕ ਕੇ ਬਹਿ ਜਾ, ਤੂੰ ਗੁਣਵਾਨ ਹੋ ਜਾ, ਤੂੰ ਆਪਣੀ ਨੀਅਤ ਨੂੰ ਰਾਸ ਕਰ ਲਾ। ਤੇਰੀ ਨੀਤ ਆ ਜਿਹੜੀ, ਨੀਤ ਤੋਂ ਭਾਵ ਰਾਸ ਕਰਨ ਤੋਂ ਮਤਲਬ ਅੱਖਾਂ ਤੇਰਾ ਗਲਤ ਨਾ ਦੇਖਣ, ਕੰਨ ਗਲਤ ਸੁਣਨ ਨਾ, ਮੂੰਹ ਗਲਤ ਬੋਲੇ ਨਾ, ਪੈਰ ਗਲਤ ਚੱਲਣ ਨਾ, ਪੈਰ ਹੱਥ ਗਲਤ ਕਾਰ ਨਾ ਕਰਨ। ਜਿਹਨੂੰ ਮਹਾਰਾਜ ਕਹਿੰਦੇ, ਕਬੀਰ ਸਾਹਿਬ ਕਹਿੰਦੇ ਨਾ, ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਵੋ ਤੇ ਪਿੰਗਲ ਪਿਆ ਵਾਹਿਆ ਸਤਿਗੁਰ ਬਾਣ। ਜਿੱਲੇ ਗੁਰੂ ਸਤਿਗੁਰ ਪੱਕ- ਸੱਚਾ ਸਤਿਗੁਰੂ ਜਿੱਲੇ ਗਿਆਨ ਦਾ ਬਾਣ ਮਾਰਦਾ ਨਾ, ਬੰਦਾ ਮਨੁੱਖ ਤੋਂ ਮੂੰਹ ਤੋਂ ਗੁੰਗਾ ਹੋ ਜਾਂਦਾ। ਭਾਵ ਗੁੰਗੇ ਤੋਂ ਮਤਲਬ ਇਹ ਨਹੀਂ ਵੀ ਬੋਲਣੋਂ ਹੀ ਹਟ ਜਾਂਦਾ, ਨਹੀਂ, ਗੁੰਗਾ ਉਹ ਭਾਵ ਕਿ ਉਹ ਫਿਰ ਗੰਦਾ ਨਹੀਂ ਬੋਲਦਾ, ਗਲਤ ਨਹੀਂ ਬੋਲਦਾ, ਮਾੜਾ ਨਹੀਂ ਬੋਲਦਾ, ਸਿਰਫ ਕਰਦਾ ਤਾਂ ਸਿਫਤ ਸਲਾਹ ਹੀ ਕਰਦਾ ਪਰਮਾਤਮਾ ਦੀ ਤੇ ਨਾਮ ਜਪਦਾ। ਬਾ ਬਾਵਰਾ ਪਾਗਲ ਹੋ ਜਾਂਦਾ, ਭਾਵ ਕਿ ਦੁਨੀਆ ਨੂੰ, ਸਮਾਜ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੰਮ ਨਹੀਂ ਕਰਦਾ। ਜੇ ਦਫ਼ਤਰ ਵਿੱਚ ਕੰਮ ਕਰਦਾ ਨਾ, ਤੇ ਜੇ ਆਪਾਂ ਦੇਖਦੇ ਹਾਂ ਦਫ਼ਤਰ ਦੇ ਵਿੱਚ ਦਸ ਜਣੇ ਕੰਮ ਕਰਦੇ, ਕੋਈ ਚੰਗਾ ਅਫਸਰ ਆ ਜਾਵੇ ਜਿਹੜਾ ਇਮਾਨਦਾਰ ਵਾ, ਜਿਹੜਾ ਘੂਸਖੋਰੀ ਨਹੀਂ ਕਰਦਾ, ਰਿਸ਼ਵਤ ਨਹੀਂ ਲੈਂਦਾ, ਨਾ ਲੈਂਦਾ ਤੇ ਨਾ ਆਪਣੇ ਨਾਲ ਦਿਆਂ ਨੂੰ ਲੈਣ ਦਿੰਦਾ ਅਫਸਰ, ਤੇ ਉਹਨੂੰ ਫਿਰ ਅਫਸਰ ਜਿੱਲੇ ਘਰ ਨੂੰ ਜਾਂਦਾ ਨਾ ਦਫ਼ਤਰ ਵਿੱਚੋਂ, ਤੇ ਆਮ ਕੰਟੀਨ 'ਚ ਬਹਿ ਕੇ ਇਹੋ ਹੀ ਗੱਲਾਂ ਕਰਦੇ ਜਿਹੜੇ ਥੱਲੇ ਵਾਲੇ ਜਿਹੜੇ ਖੋਟੀ ਮੱਤ ਵਾਲੇ ਹੁੰਦੇ ਆ ਨਾ, ਉਹ ਸਿਆਣੇ ਸਮਝਦੇ ਆਪਣੇ ਆਪ ਨੂੰ, ਕਹਿੰਦੇ ਇਹ ਤਾਂ ਪਾਗਲ ਵਾ, ਇਹੋ ਤਾਂ ਪਾਗਲ ਵਾ ਜਿਹੜਾ ਅਫਸਰ ਆਇਆ, ਨਾ ਆਪ ਕੁਝ ਖਾਂਦਾ ਤੇ ਨਾ ਸਾਨੂੰ ਖਾਣ ਦਿੰਦਾ। ਉਹਨੂੰ ਪਾਗਲ ਸਮਝਦੀ ਦੁਨੀਆ ਜਿਹੜਾ ਜਿਹੜਾ ਨੇਕ ਨੀਤੀ ਨਾਲ ਚੱਲਦਾ। ਇਹੋ ਹੀ ਕਲਯੁਗ ਆ। ਇਲਤੀ ਕਾ ਨਾਉ ਚੌਧਰੀ ਗੁੰਡੀ ਰਨ ਪ੍ਰਧਾਨ ਜਿਹੜੀ, ਉਹ ਇਹੋ ਹੀ ਆ ਕਲਯੁਗ। ਸੋ ਮਹਾਰਾਜ ਨੇ ਭੇਖ ਦਾ ਖੰਡਨ ਕਰਦਿਆਂ ਹੋਇਆਂ ਇਹ ਨਹੀਂ ਵੀ ਮਹਾਰਾਜ ਨੇ ਮੰਡਨ ਕੀਤਾ, ਨਹੀਂ ਭਾਈ, ਜਿਹੜੇ ਭੇਖ ਵਿੱਚ ਤੂੰ ਹੈਗਾ ਉਹ ਉਹ ਸੱਚ ਆ, ਉਹ ਕਬੂਲ ਆ, ਪਰ ਤੇਰਾ ਅੰਦਰਲੇ ਪਾਸਿਓਂ ਪਰਮਾਤਮਾ ਨਾਲ ਜੁੜਿਆ ਹੋਣਾ ਚਾਹੀਦਾ। ਮਿਲਿਆ ਮਿਲਿਆ ਨਾ ਮਿਲਿਆ, ਮਿਲਿਆ ਮਿਲਿਆ ਜੇ ਹੋਏ, ਅੰਤਰ ਆਤਮੇ ਜੋ ਮਿਲੇ ਮਿਲਿਆ ਕਹੀਏ ਸੋਏ। ਸਿਰਫ ਮੂੰਹ ਨਾਲ ਮਿਲਿਆ ਮਿਲਿਆ, ਪਹੁੰਚਾਇਆ ਪਹੁੰਚਾਇਆ ਜੀ। ਉਹ ਮੰਗਣ ਸੇਵਾ ਥੋੜੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਬਹੁਤਾ। ਉਹ ਕਹਿੰਦੇ ਭਾਈ ਉੱਦਾਂ ਹੀ ਕਹੀ ਜਾਂਦੇ ਜੀ ਸਾਡਾ ਤਾਂ ਪਹੁੰਚਾ ਹੋਇਆ ਜੀ, ਸਾਡਾ ਤਾਂ ਬਾਬਾ ਪਹੁੰਚਾ ਹੋਇਆ ਜੀ, ਸਾਡਾ ਤਾਂ ਬਾਬਾ ਪਹੁੰਚਾ ਖਰੇ ਕਿੱਥੇ ਆ, ਉਹ ਪਹੁੰਚਾ ਖਰੇ ਕਿੱਥੇ ਆ, ਉਹ ਪਹੁੰਚਾ ਕਿਤੇ ਵੀ ਨਹੀਂ। ਉਹ ਬਸ ਉਹ ਲੋਕਾਂ ਨੇ ਬਚਾਤਾ ਕਹਿ ਕਹਿ ਕੇ। ਸਾਡਾ ਮਹਾਰਾਜ ਕਹਿੰਦੇ ਜਿਹੜਾ ਅੰਦਰੋਂ ਮਿਲਿਆ ਆ ਨਾ ਪਰਮਾਤਮਾ ਨਾਲ, ਅੰਤਰ ਆਤਮਾ ਜੋ ਮਿਲੇ ਮਿਲਿਆ ਕਹੀਏ ਸੋਏ। ਜਿਹੜਾ ਅੰਦਰੋਂ ਮਿਲਿਆ ਹੋਇਆ ਪਰਮਾਤਮਾ ਨਾਲ ਆਪਣੇ ਹਿਰਦੇ ਚੋਂ, ਬਾਹਰੋਂ ਥੋੜ੍ਹਾ ਮਿਲਣਾ ਕਿਸੇ ਨੇ, ਬਾਹਰੋਂ ਨਹੀਂ ਕਿਸੇ ਨੇ ਮਿਲਣਾ, ਉਹਨੇ ਅੰਦਰੋਂ ਹੀ ਮਿਲਣਾ ਆ। ਅੰਤਰ ਆਤਮਾ ਜੋ ਮਿਲੇ ਮਿਲਿਆ ਕਹੀਏ ਸੋਏ। ਮਹਾਰਾਜ ਕਹਿੰਦੇ ਅਸਲ ਵਿੱਚ ਮਿਲਿਆ ਆ ਉਹ ਆ ਜਿਹੜਾ ਅੰਦਰੋਂ ਮਿਲ ਪਿਆ। ਬਾਹਰੋਂ ਤਾਂ ਸਾਰੇ ਕਹੀ ਜਾਂਦੇ ਸਾਡਾ ਮਹਾਂਪੁਰਖ ਮਿਲਿਆ ਆ, ਸਾਡਾ ਮਹਾਂਪੁਰਖ ਪਹੁੰਚਾ ਆ ਜੀ, ਪਹੁੰਚਾ ਆ, ਕਿੱਥੇ ਪਹੁੰਚਾ ਆ ਪਤਾ ਨਹੀਂ। ਸੋ ਮਹਾਰਾਜ ਨੇ ਭੇਖ ਦਾ ਖੰਡਨ ਵੀ ਨਹੀਂ ਕੀਤਾ ਤੇ ਉਹਦਾ ਮੰਡਨ ਵੀ ਨਹੀਂ ਕੀਤਾ। ਉਹਨੂੰ ਇਹ ਕਿਹਾ ਵੀ ਤੂੰ ਜਿਹੜੇ ਭੇਖ ਵਿੱਚ ਹੈਗਾ ਨਾ, ਇਹ ਇਹਦਾ ਭੇਖੀ ਪੁਣਾ ਛੱਡ ਕੇ, ਪਖੰਡ ਦੰਭ ਛੱਡ ਕੇ ਨਾ ਅਸਲ ਦੇ ਵਿੱਚ ਇਸ ਭੇਖ ਨੂੰ ਸਮਝ। ਤਾਂ ਇਹੋ ਹੀ ਭੇਖ ਤੈਨੂੰ ਚਾਹੇ ਨੰਗਾ ਆ, ਚਾਹੇ ਤੂੰ ਗੋਦੜੀ ਪਾਈ ਹੋਆ, ਚਾਹੇ ਤੂੰ ਕਿਸੇ ਭੇਖ ਦਾ ਧਾਰਨੀ ਆ, ਕਿਸੇ ਸੰਪਰਦਾ ਨੂੰ ਮੰਨਣ ਵਾਲਾ ਆ, ਕਿਸੇ ਜਮਾਤ ਦਾ ਵਿਦਿਆਰਥੀ ਆ, ਤੂੰ ਅੰਦਰੋਂ ਜੁੜ ਜਾ। ਤੂੰ ਅੰਦਰਲੇ ਆਪਣੇ ਅੰਦਰੋਂ ਇਸ ਗੱਲ ਨੂੰ ਸਮਝ, ਅੰਦਰੋਂ ਤੂੰ ਜੁੜ, ਤਾਂ ਤੈਨੂੰ ਪਰਮਾਤਮਾ ਦੂਰ ਨਹੀਂ ਹੈ। ਉਹਨੇ ਇਹ ਨਹੀਂ ਕਿਹਾ ਵੀ ਤੂੰ ਸਿੱਖ ਬਣ ਜਾ ਪਹਿਲਾਂ, ਫੇਰ ਤੈਨੂੰ ਸਿੱਖਿਆ ਦੇਣੀ ਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਆ ਜਾਵੇ ਉਹਨੂੰ ਉਹਨੂੰ ਉਹਦੀ ਮਨ ਮੁਤਾਬਕ, ਉਹ ਉਹਦੀ ਭੇਖ ਤੋਂ, ਉਹ ਭੇਖ ਦੇ ਮੁਤਾਬਕ, ਉਹਦੇ ਆਸ਼ੇ ਅਨੁਸਾਰ ਹੀ ਮਹਾਰਾਜ ਉਹਨੂੰ ਕਹਿੰਦੇ ਵੀ ਤੂੰ ਭਾਈ ਐਂ ਕਰ ਤਾਂ ਫੇਰ ਤੂੰ ਪੱਕਾ ਸੰਨਿਆਸੀ ਆ, ਤੂੰ ਐਂ ਕਰ ਤਾਂ ਫੇਰ ਤੇਰਾ ਨੰਗਾ ਪੁਣਾ ਵੀ ਜਿਹੜਾ ਉਹ ਵੀ ਪਰਮਾਤਮਾ ਦੇ ਦਰ 'ਤੇ ਕਬੂਲ ਹੋ ਜਾਏਗਾ। ਤਾਂ ਜਿੱਥੇ ਮਹਾਰਾਜ ਨੇ ਫਿਰ ਭੇਖ ਦੀ ਗੱਲ ਕੀਤੀ ਆ, ਉੱਥੇ ਬਹੁਤੇ ਕਹਿੰਦੇ ਜੀ ਨੰਗੇ ਫਿਰਨ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਕਬੀਰ ਸਾਹਿਬ ਕਹਿੰਦੇ ਨਗਨ ਫਿਰਤ ਜੋ ਪਾਈਆ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਉਹ ਭਾਈ ਜੇ ਨੰਗੇ ਰਹਿਣ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਫਿਰ ਆ ਜਿੰਨੇ ਪਸ਼ੂ ਪਰਿੰਦੇ ਆ ਸਾਰੇ ਨੰਗੇ ਹੀ ਫਿਰਦੇ ਆ ਨਾ, ਤਾਂ ਫਿਰ ਇਹਨਾਂ ਦੀ ਤਾਂ ਕਦੋਂ ਦੀ ਮੁਕਤੀ ਹੋ ਜਾਣੀ ਚਾਹੀਦੀ ਸੀ ਜੇ ਨੰਗੇ ਫਿਰਨ ਨਾਲ ਹੀ ਮੁਕਤੀ ਹੁੰਦੀ ਹੁੰਦੀ ਤਾਂ। ਤਾਂ ਦੂਜਾ ਕਹਿੰਦੇ ਉਹ ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਉਹ ਭਾਈ ਜਿੰਨਾ ਚਿਰ ਤੂੰ ਅੰਦਰੋਂ ਆਪਣੇ ਪਰਮਾਤਮਾ ਨੂੰ, ਆਪਣੇ ਆਪ ਨੂੰ ਨਹੀਂ ਨੇ ਦੇਖਿਆ, ਤਾਂ ਭਾਈ ਓਨਾ ਚਿਰ ਤੂੰ ਚਾਹੇ ਨੰਗਾ ਫਿਰੀ ਜਾ ਤੇ ਚਾਹੇ ਸਰੀਰ ਦੁਆਲੇ ਚਮੜਾ ਲਪੇਟ ਲਾ, ਬੰਨ੍ਹ ਲਾ, ਤੇ ਚਾਹੇ ਚਾਦਰ ਲਪੇਟ ਲਾ, ਚਾਹੇ ਜਿਹੜਾ ਮਰਜ਼ੀ ਭੇਖ ਧਾਰਨ ਕਰ ਲਾ, ਪਰਮਾਤਮਾ ਤੱਕ ਨਹੀਂ ਪਹੁੰਚ ਹੋ ਸਕਦੀ। ਪਹੁੰਚ ਤਾਂ ਹੋਣੀ ਆ ਭੇਖ ਜਿਹੜਾ ਮਰਜ਼ੀ ਆ ਬਾਹਰੋਂ, ਪਰ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੋਵੇ। ਤੂੰ ਆਪਣੇ ਆਪ ਨੂੰ ਅੰਦਰੋਂ ਪਛਾਣ ਪਈ ਤੂੰ ਕੌਣ ਵਾ। ਸਰੀਰ ਨਾ ਸਮਝ ਆਪਣੇ ਆਪ ਨੂੰ, ਆਪਣੇ ਆਪ ਨੂੰ ਭੇਖ ਨਾ ਸਮਝ, ਬਾਹਰੋਂ ਨਾ ਦਿਖਾ ਪਈ ਮੈਂ ਆਇਆ।
ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਤ ਆਤਮ ਰਾਮ। ਆਖਣ ਲੱਗੇ ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨਾ ਕਈਆ ਕਾਈ। ਹੁਣ ਜਿਹੜੇ ਜੋਗੀ ਆ ਉਹ ਮੁੰਡ ਸਿਰ ਨੂੰ ਮੁੰਡਾ ਲੈਂਦੇ, ਉਸ ਤਰ੍ਹਾਂ ਫੇਰ ਲੈਂਦੇ, ਉੱਤੇ ਐਨ ਸਫਾ ਚੱਟ ਕਰਕੇ ਸੁਆਹ ਪਾ ਲੈਂਦੇ ਆ। ਉਹ ਆਖਣ ਲੱਗੇ ਜੇ ਸਿਰਫ ਮ- ਸਿਰ ਸਿਰ ਮਨਾਉਣ ਨਾਲ ਹੀ, ਸਿਰਫ ਸਫਾ ਚੱਟ ਕਰਨ ਨਾਲ ਹੀ ਪਰਮਾਤਮਾ ਮਿਲਦਾ ਹੁੰਦਾ, ਮੂੰਡ ਮੁੰਡਾਏ ਜੋ ਸਿੱਧ ਪਾਈ, ਜੇ ਪਰਮਾਤਮਾ ਨਾਲ ਸਾਡਾ ਜੋੜ ਮਿਲਦਾ ਹੋਵੇ ਸਿਰਫ ਸਿਰ ਮਨਾਉਣ ਨਾਲ ਹੀ ਜਾਂ ਅ, ਉਸ ਤਰ੍ਹਾਂ ਫਰਾਉਣ ਨਾਲ ਹੀ, ਤਾਂ ਕਹਿੰਦੇ ਮੁਕਤੀ ਭੇਟ ਨਾ ਗਈਆ ਕਾਈ। ਫਿਰ ਆਹ ਭੇਡਾਂ ਤਾਂ ਪੰਦਰਾਂ ਦਿਨ ਹੀ ਮੁੰਨ ਹੋਈ ਚਲੇ ਜਾਂਦੀਆਂ। ਕਹਿੰਦੇ ਫਿਰ ਭੇਡ ਨੂੰ ਰੱਬ ਮਿਲ ਜਾਣਾ ਚਾਹੀਦਾ ਸੀਗਾ, ਨਹੀਂ ਮਿਲਿਆ ਨਾ, ਇਹਦਾ ਮਤਲਬ ਨਹੀਂ ਮਿਲਣਾ। ਇਸੇ ਗੱਲ ਨੂੰ ਕਬੀਰ ਸਾਹਿਬ ਕਹਿੰਦੇ, ਆਖਣ ਲੱਗੇ ਉਹ ਭਾਈ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੂੰਡਾ ਮੂੰਡ ਅਜਾਏ। ਆਖਣ ਲੱਗੇ ਭਾਈ ਮੁੰਨਣਾ ਤਾਂ ਸਿਰ ਸੇ- ਮੁੰਨਣਾ ਤਾਂ ਮਨ ਸੀਗਾ, ਜਿਹੜਾ ਮਨ ਦੇ ਉੱਤੇ ਜੱਤ ਚੜੀ ਹੋਆ, ਕਾਮ ਕ੍ਰੋਧ ਲੋਭ ਹੰਕਾਰ ਆਸਾ ਮਨਸਾ ਈਰਖਾ ਨਿੰਦਿਆ ਚੁਗਲੀ ਬਖੀਲੀ ਰਾਗ ਦੁਐਗ, ਜੱਤ ਚੜੀ ਪਈ ਆ ਮਨ ਦੇ ਉੱਤੇ ਇਹਨਾਂ ਵਿਕਾਰਾਂ ਦੀ। ਆਖਣ ਲੱਗੇ ਇਹ ਇਸ ਜੱਤ ਨੂੰ ਲਾਹੁਣਾ ਸੀ, ਇਸ ਮਨ ਨੂੰ ਮੁੰਨਣਾ ਸੀ। ਮਨ ਮੁੰਡਿਆ ਨਹੀਂ, ਉਹ ਤਾਂ ਮੁੰਨਿਆ ਨਹੀਂ, ਤਾਂ ਕੇਸ ਮੁੰਡਾਏ ਕਾਏ। ਕਹਿੰਦੇ ਕੇਸ ਦੇ ਉੱਤੇ ਸਿਰ ਤੇ ਉਸ ਤਰ੍ਹਾਂ ਫਰਾਉਣ ਨਾਲ ਕੀ ਹੋ ਜਾਊਗਾ? ਮੂੰਡ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੂੰਡਾ ਮੂੰਡਾ ਅਜਾਏ। ਆਖਣ ਲੱਗੇ ਸਿਰ ਮਨਾਉਣਾ ਤਾਂ ਬੇਕਾਰ ਵਾ, ਨਿਸ਼ਫਲ ਆ। ਮਹਾਰਾਜ ਕਿਉਂ ਨਿਸ਼ਫਲ ਆ? ਆਖਣ ਲੱਗੇ ਸਿਰ ਨੇ ਤਾਂ ਕੀਤਾ ਹੀ ਕੱਖ ਨਹੀਂ, ਸਿਰ ਦੇ ਕੇਸਾਂ ਨੇ ਕੱਖ ਨਹੀਂ ਗਵਾਇਆ ਤੇਰਾ। ਜੋ ਕੁਝ ਕੀਆ ਸੋ ਮਨ ਕੀਆ, ਜਿਹੜੇ ਪੁੱਠੇ ਸਿੱਧੇ ਕੰਮ ਕਰਦਾ, ਤੈਨੂੰ ਧੱਕੇ ਧੋੜੇ ਦਵਾਉਂਦਾ, ਤੇਰੀ ਬੇਇੱਜ਼ਤੀ ਕਰਾਉਂਦਾ, ਤੈਨੂੰ ਗਲਤ ਰਾਹ ਤੇ ਤੋਰਦਾ, ਤੈਨੂੰ ਰੱਬ ਤੋਂ ਦੂਰ ਕਰਦਾ, ਉਹ ਤਾਂ ਤੇਰਾ ਸਾਰਾ ਮਨ ਕਰਦਾ ਆ। ਉਹ ਤਾਂ ਮਨ ਕਰਦਾ ਵਿਕਾਰਾਂ ਦੇ ਅਧੀਨ, ਕਾਮਨਾਵਾਂ ਦੇ ਅਧੀਨ ਹੋ ਕੇ, ਤੇ ਤੂੰ ਸਿਰ ਦੇ ਕੇਸ ਮੁੰਡਾ ਕੇ ਬਹਿ ਗਿਆ। ਆਖਣ ਲੱਗੇ ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨਾ ਗਈਆ ਕਾਈ। ਤਾਂ ਫਿਰ ਕਹਿੰਦੇ ਬਿੰਦ ਰਾਖ ਜਾਓ। ਹੁਣ ਇੱਕ ਇਹ ਆ ਜਿਹੜੇ ਵਿਆਹ ਨਹੀਂ ਕਰਾਉਂਦੇ, ਜਿਹੜੇ ਕਹਿੰਦੇ ਜੀ ਅਸੀਂ ਇਸਤਰੀ ਦੇ ਲਾਗੇ ਨਹੀਂ ਜਾਂਦੇ, ਅਸੀਂ ਜਤੀ ਸਤੀਆਂ ਜੀ ਜੰਗਲਾਂ ਨੂੰ ਚਲ ਗਏ, ਗ੍ਰਹਿਸਤੀ ਨਹੀਂ ਭੋਗਦੇ। ਉਹ ਮਹਾਰਾਜ ਕਹਿੰਦੇ ਗ੍ਰਹਿਸਤੀ ਨਾ ਭੋਗਣ ਕਰਕੇ ਜੇ ਜਨਾਨੀ ਦੇ ਨੇੜੇ ਨਹੀਂ ਜਾਣਾ, ਜੇ ਅਸੀਂ ਗ੍ਰਹਿਸਤ ਨਹੀਂ ਭੋਜ ਭੋਗਣੀ, ਭਾਵ ਬੀਜ ਨਹੀਂ ਨਿਸਰਨ ਦੇਣਾ, ਅਸੀਂ ਸੰਬੰਧ ਨਹੀਂ ਬਣਾਉਣਾ ਇਸਤਰੀ ਦੇ ਨਾਲ, ਤਾਂ ਇਹ ਨਾ ਸੰਬੰਧ ਬਣਾਉਣ ਨਾਲ ਕਹਿੰਦੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਊ। ਤਾਂ ਕਬੀਰ ਸਾਹਿਬ ਨੇ ਬੜੀ ਵਧੀਆ ਉਦਾਹਰਨ ਦਿੱਤੀ, ਆਖਣ ਲੱਗੇ ਬਿੰਦ ਬਿੰਦ ਨਾਮ ਬੀਰਜ ਦਾ ਆ। ਕਹਿੰਦੇ ਬਿੰਦ ਜਾ ਬਿੰਦ ਰਾਖ ਜੋ ਤਰੀਐ ਭਾਈ, ਤਾਂ ਖੁਸਰੇ ਕਿਉਂ ਨਾ ਪਰਮਗਤ ਪਾਈ। ਆਖਣ ਲੱਗੇ ਜੇ ਸਿਰਫ ਬਿੰਦ ਨਾ- ਰੱਖਣ ਨਾਲ ਹੀ, ਇਸਤਰੀ ਦੇ ਨਾਲ ਸੰਬੰਧ ਨਾ ਬਣਾਉਣ ਖਾਤਰ ਹੀ ਕਰਕੇ ਹੀ ਪਰਮਾਤਮਾ ਮਿਲਦਾ ਹੋਵੇ, ਤਾਂ ਕਹਿੰਦੇ ਫਿਰ ਖੁਸਰੇ ਕਿਉਂ ਨਾ ਕਿਉਂ ਨਾ ਪਰਮਗਤ ਪਾਈ। ਉਹ ਪਏ ਕਹਿੰਦੇ ਫਿਰ ਖੁਸਰੇ ਨੇ ਪਰਮਗਤ ਕਿਉਂ ਨਾ ਪਾਈ? ਖੁਸਰਾ ਤਾਂ ਅ, ਅ, ਗ੍ਰਹਿਸਤ ਭੋਗਦਾ ਹੀ ਨਹੀਂ ਹੈਗਾ, ਉਹਦਾ ਉਹਦਾ ਤਾਂ- ਉਹਦਾ ਤਾਂ ਬਿੰਦ ਨਿਸਰਦਾ ਹੀ ਨਹੀਂ। ਤਾਂ ਫਿਰ ਕਹਿੰਦੇ ਫਿਰ ਉਹਨੂੰ ਤਾਂ ਪਰਮਾਤਮਾ, ਉਹਨੂੰ ਤਾਂ ਬ੍ਰਹਮ ਗਿਆਨ ਹੋ ਜਾਣਾ ਚਾਹੀਦਾ ਸੀਗਾ, ਨਹੀਂ ਹੋਇਆ ਨਾ। ਇਹਦਾ ਮਤਲਬ ਗ੍ਰਹਿਸਤੀ ਭੋਗਣ ਦੇ ਨਾਲ ਜਾਂ ਨਾ ਭੋਗਣ ਨਾਲ ਪਰਮਾਤਮਾ ਦੇ ਮਿਲਣ ਦਾ ਕੋਈ ਸੰਬੰਧ ਨਹੀਂ। ਸੰਬੰਧ ਤਾਂ ਇਹ ਸੀ ਜਬ ਲਗ ਕਿਆ ਨਾਂਗੇ ਕਿਆ ਬਾਂਧੇ ਜਾਮ, ਜਬ ਲਈ ਜਬ ਨਹੀਂ ਚੀਨਤ ਆਤਮ ਰਾਮ। ਕਹਿੰਦੇ ਜਿੰਨਾ ਚਿਰ ਤੂੰ ਆਪਣੇ ਆਪ ਨੂੰ ਨਹੀਂ ਦੇਖਿਆ, ਕਿ ਬ- ਕਿਆ ਮਹਾਰਾਜ ਨੇ ਕਿਹਾ ਨਾ, ਉਹ ਭਾਈ ਘਰ ਛੱਡ ਕੇ ਤੂੰ ਜੰਗਲਾਂ ਬਣਾਂ ਵਿੱਚ ਤੁਰਿਆ ਫਿਰਦਾ ਆ।
ਜਿੰਨਾ ਚਿਰ ਤੂੰ ਆਪਣੇ ਆਪ ਨੂੰ ਕਹੋ ਨਾਨਕ ਬਿਨ ਆਪਾ ਚੀਨੈ ਮਿਟੇ ਨਾ ਕਰ ਭਰਮ ਕੀ ਕਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਜਿੰਨਾ ਚਿਰ ਸਾਨੂੰ ਆਪਣੇ ਆਪ ਨੂੰ ਨਹੀਂ ਦੇਖਦੇ ਅਸੀਂ, ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਨਹੀਂ ਦੇਖਦੇ ਅੰਦਰੋਂ ਵੀ ਅਸੀਂ ਕੌਣ ਆ, ਸਰੀਰ ਹੀ ਸਮਝੀ ਜਾਂਦੇ ਆਪਣੇ ਆਪ ਨੂੰ, ਓਨਾ ਚਿਰ ਭਰਮ ਦੀ ਕਾਈ, ਜਿਹੜਾ ਕਾਈ ਹੁੰਦੀ ਆ ਜਿਹੜੀ ਪਾਣੀ ਦੇ ਤਾਂ ਜ਼ਮੀਨ ਦੇ ਤਾਂ ਪਾਣੀ ਦੇ ਗੱਭੇ ਹਰੀ ਹਰੀ ਘਾਹ ਥੱਲੇ ਜੰਮ ਜਾਂਦੀ ਕਾਈ ਜਿਹੜੀ, ਉਹ ਜਿੰਨਾ ਚਿਰ ਕਾਈ ਜੰਮੀ ਹੋਵੇ ਉੱਪਰਲਾ ਪਾਣੀ ਜ਼ਮੀਨ ਦੇ ਵਿੱਚ ਨਹੀਂ ਸਮਾ ਸਕਦਾ। ਉਹ ਕਾਈ ਪਾੜੋ ਤਾਂ ਫੇਰ ਉਹ ਘਾਹ ਹਟਾਵੋ ਨਾ ਜਿਹੜੀ ਥੱਲੇ ਜਿਲ ਜਿਹੀ ਜੰਮੀ ਹੁੰਦੀ, ਤਾਂ ਫੇਰ ਪਾਣੀ ਜ਼ਮੀਨ ਦੇ ਵਿੱਚ ਸਮਾਉਂਦਾ। ਇਸੇ ਤਰ੍ਹਾਂ ਉਹ ਭਰਮ ਦੀ ਕਾਈ ਸਾਡੇ ਤਾਂ ਗੁਰਮਤਿ ਦੇ ਤਾਂ ਸਾਡੇ ਮਨ ਦੀ ਮੱਤ ਦੇ ਵਿੱਚ ਕਾਈ ਜੰਮੀ ਹੋਆ। ਜਿੰਨਾ ਚਿਰ ਉਹ ਮਨ ਦੀ ਮੱਤ ਦੀ ਕਾਈ ਨਹੀਂ ਲੱਥੂ, ਓਨਾ ਚਿਰ ਸਾਡੇ ਸੁਰਤ ਵਿੱਚ ਗੁਰੂ ਦਾ ਗਿਆਨ ਨਹੀਂ ਸਮਾ ਸਕਦਾ। ਤਾਂ ਮਹਾਰਾਜ ਕਹਿੰਦੇ ਭਾਈ ਬਿੰਦ ਰਾਖ ਜੋ ਤਰੀਏ ਭਾਈ ਖੁਸਰੇ ਕਿਉਂ ਨਾ ਪਰਮਗਤ ਪਾਈ। ਤਾਂ ਲਾਸਟ ਵਿੱਚ ਜਾ ਕੇ ਕਹਿੰਦੇ ਕਹੋ ਕਬੀਰ ਸੁਨੋ ਨਰ ਭਾਈ ਰਾਮ ਨਾਮ ਬਿਨ ਕਿਨ ਗਤ ਪਾਈ। ਉਹ ਭਾਈ ਮਹਾਰਾਜ ਕਹਿੰਦੇ ਹੇ ਮਨੁੱਖੋ, ਹੇ ਜੀਵੋ, ਉਹ ਮੇਰੀ ਗੱਲ ਨੂੰ ਸੁਣੋ, ਉਹ ਗੁਰਮੁਖ ਪਿਆਰਿਓ, ਉਹ ਚਾਹੇ ਜਿਹੜਾ ਮਰਜ਼ੀ ਭੇਖ ਧਾਰ ਲਓ, ਜਿੰਨਾ ਚਿਰ ਤੁਸੀਂ ਭੇਖ ਧਾਰ ਕੇ ਉਹਦੇ ਨਾਲ ਪਰਮਾਤਮਾ ਦੇ ਨਾਮ ਅਭਿਆਸ ਦਾ ਸਿਮਰਨ ਦਾ ਕਰਮ ਨਹੀਂ ਕੀਤਾ ਨਾ, ਜੇ ਉਹ ਤਾਂ ਤੁਹਾਡੀ ਉੱਚੀ ਆਤਮਿਕ ਅਵਸਥਾ ਨਹੀਂ ਬਣ ਸਕਦੀ। ਕਹਿ ਕਬੀਰ ਸੁਨੋ ਨਰ ਭਾਈ ਰਾਮ ਨਾਮ ਬਿਨ ਕਿਨ ਗਤ ਪਾਈ। ਦੱਸੋ ਕਹਿੰਦੇ ਅੱਜ ਤੱਕ ਕਿਸੇ ਨੇ ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ ਗਤ ਪਾਈ ਆ? ਉਹਦੀ ਕਿਸੇ ਦੀ ਆਤਮਿਕ ਅਵਸਥਾ ਉੱਚੀ ਹੋਈ ਆ ਪ੍ਰਮਾਤਮਾ ਦੇ ਸਿਮਰਨ ਕੀਤੇ ਤੋਂ ਬਗੈਰ? ਉਹ ਗੁਰੂ ਗੁਰੂ ਸਾਹਿਬ ਪੰਜਵੇਂ ਪਾਤਸ਼ਾਹ ਵੀ ਕਹਿੰਦੇ ਆ ਨਾ, ਹਰ ਸਿਮਰਨ ਛਾੜ ਪਰਮਗਤ ਚਾਹੈ ਮੂਲ ਬਿਨਾ ਸ਼ਾਖਾ ਕਾਤਾ ਹੈ। ਆਖਣ ਲੱਗੇ ਛਾਵੇਂ ਤਾਂ ਬਹਿਣਾ ਚਾਹੁੰਦਾ ਆ, ਮੰਜੀ ਚੱਕੀ ਫਿਰਦਾ ਛਾਵੇਂ ਡਾਹੁਣ ਨੂੰ। ਉਹ ਭਾਈ ਦਰਖਤ ਤਾਂ ਲਾਇਆ ਹੀ ਨਹੀਂ, ਜੜ੍ਹ ਤਾਂ ਲਾਈ ਨਹੀਂ, ਤਾਂ ਫਿਰ ਉੱਤੇ ਹੁਣ ਡਾਹਲੀਆਂ ਪੱਤੇ ਕਿੱਥੋਂ ਨਿਕਲੇ ਆਉਣਗੇ? ਦਰਖਤ ਕਿੱਦਾਂ ਬਣ ਜਾਊਗਾ ਜੇ ਤੁਸੀਂ ਉਹਦੇ ਛਾਵੇਂ 'ਚ ਬਹਿਣ ਨੂੰ? ਜੇ ਛਾਵੇਂ ਬਹਿਣਾ ਨਾ ਤਾਂ ਮਹਾਰਾਜ ਕਹਿੰਦੇ ਹਰ ਨਾਮ 'ਚ ਕਹਿੰਦੇ ਜੇ ਖਸਮ ਜਦ ਤੂੰ ਪਰਮਾਤਮਾ ਹਰ ਸਿਮਰਨ ਛੱਡ ਪਰਮਗਤ ਚਾਹੈ, ਵਾਹਿਗੁਰੂ ਦਾ ਸਿਮਰਨ ਛੱਡ ਕੇ, ਉਹ ਭਜਨ ਬੰਦਗੀ ਛੱਡ ਕੇ, ਪਰਮਾਤਮਾ ਨੂੰ ਯਾਦ ਕਰਨਾ ਛੱਡ ਕੇ ਮਾਇਆ ਵਿੱਚ ਖਚਤ ਹੋ ਕੇ ਤਾਂ ਸੁੱਖ ਪਾਉਣਾ ਚਾਹੁੰਦਾ, ਪਰਮ ਆਨੰਦ ਦੀ ਅਵਸਥਾ ਪ੍ਰਾਪਤ ਕਰਨਾ ਚਾਹੁੰਦਾ, ਦੁੱਖ ਸੁੱਖ ਨੂੰ ਸਮ ਕਰਨਾ ਚਾਹੁੰਦਾ, ਹਰ ਵਕਤ ਹੁਲਾਰੇ ਵਿੱਚ ਰਹਿਣਾ ਚਾਹੁੰਦਾ, ਆਨੰਦ ਵਿੱਚ ਰਹਿਣਾ ਚਾਹੁੰਦਾ, ਤੇ ਛਾਵੇਂ ਤਾਂ ਬਹਿਣਾ ਚਾਹੁੰਦਾ ਆ, ਠੰਡੀ ਛਾਂ ਦਾ ਆਨੰਦ ਮਾਣਨਾ ਚਾਹੁੰਦਾ, ਪਰ ਦਰਖਤ ਲਾਉਂਦਾ ਹੀ ਨਹੀਂ। ਮਹਾਰਾਜ ਕਹਿੰਦੇ ਭਾਈ ਗੁਰਮੁਖ ਪਿਆਰਿਆ, ਹਰ ਸਿਮਰਨ ਛਾੜ ਪਰਮਗਤ ਚਾਹੈ, ਹਰ ਮੂਲ ਬਿਨਾ ਸ਼ਾਖਾ ਕਾਤਾ ਹੈ। ਸ਼ਾਖਾ ਮਤਲਬ ਫੁੱਲ ਪੱਤੇ ਕਿੱਥੋਂ ਆ ਜਾਣੇ, ਛਾਂ ਕਿੱਦਾਂ ਹੋ ਜੂ ਜਾਂ ਤੂੰ ਜੜ੍ਹ ਨਹੀਂ ਲਾਈ। ਜੜ੍ਹ ਕੀ ਆ? ਰਾਮ ਦਾ ਨਾਮ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ। ਜਿੰਨਾ ਚਿਰ ਸਿਮਰਨ ਨਹੀਂ ਕਰਦਾ ਓਨਾ ਚਿਰ ਤੈਨੂੰ ਸੁੱਖ ਰੂਪੀ ਛਾਂ ਪ੍ਰਾਪਤ ਨਹੀਂ ਹੋਣੀ, ਓਨਾ ਚਿਰ ਆਨੰਦ ਨਹੀਂ ਆਉਣਾ, ਓਨਾ ਚਿਰ ਅੰਦਰ ਠਰਨਾ ਨਹੀਂ, ਅੰਦਰੋਂ ਮਨ ਤਰਨ ਨੇ ਠਰਨਾ ਨਹੀਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਮਹਾਰਾਜ ਨੇ ਬਲਿਹਾਰੇ ਵਾਰਨੇ ਜਾਈਏ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ, ਜਿਨ੍ਹਾਂ ਨੇ ਹਰ ਭੇਖ ਦੇ ਭੇਖ ਦੇ ਬੰਦਿਆਂ ਨੂੰ ਸੇਧ ਦਿੱਤੀ ਆ। ਇੱਕੋ ਵਾਹਿਦ ਗੁਰੂ ਗ੍ਰੰਥ ਸਾਹਿਬ ਆ ਜਿਨ੍ਹਾਂ ਨੇ ਜਿਨ੍ਹਾਂ ਤੋਂ ਜਿਹੜਾ ਮਰਜ਼ੀ ਸਵਾਲ ਪੁੱਛ ਲਵੋ, ਹਰ ਸਵਾਲ ਦਾ, ਹਰ ਸੰਪਰਦਾ ਦੇ ਜਗਿਆਸੂ ਦੇ ਜਗਿਆਸਾ ਦਾ ਉੱਤਰ ਮਹਾਰਾਜ ਦੇ ਕੋਲ ਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।